ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਮਹਿਰਾਜ ਵਿੱਚ ਪਹੁੰਚੇ ਸੀ, ਜਿੱਥੇ ਇੱਕ ਬਹੁਤ ਇਤਿਹਾਸਕ ਜਿਹੜੀ ਜਗ੍ਹਾ ਸਾਨੂੰ ਦੇਖਣ ਨੂੰ ਮਿਲੀ ਆ। ਤੁਹਾਨੂੰ ਵੀ ਦਰਸ਼ਨ ਕਰਾਉਣੇ ਆ ਇਸ ਜਗ੍ਹਾ ਦੇ। ਇਹ ਪਵਿੱਤਰ ਗੁਰਦੁਆਰਾ ਸਾਹਿਬ ਜੋ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਬਣਿਆ ਹੋਇਆ ਹੈ। ਇਸੇ ਜਗ੍ਹਾ ਤੇ ਜਿਹੜਾ ਜਦੋਂ ਛੇਵੇਂ ਪਾਤਸ਼ਾਹ ਜੀ ਨੇ ਇੱਥੇ ਜੰਗ ਲੜੀ ਸੀ ਇੱਥੇ ਜਿਹੜੀ ਮੁਗਲਾਂ ਦੇ ਨਾਲ, ਤੇ ਜਿੰਨੇ ਵੀ ਇੱਥੇ ਜਿਹੜੇ ਮੁਗਲ ਇੱਥੇ ਮਾਰੇ ਗਏ ਸੀਗੇ ਤੇ ਸਿੱਖ ਫੌਜਾਂ ਵੱਲੋਂ ਜਿਹੜਾ ਉਹਨਾਂ ਦਾ ਇੱਥੇ ਜਿਨ੍ਹਾਂ ਨੂੰ ਦਫਨਾਇਆ ਗਿਆ ਸੀ, ਇੱਥੇ ਇੱਕ ਬਹੁਤ ਵੱਡਾ ਜਿਹੜਾ ਪਿੰਡ ਦੇ ਸਹਿਯੋਗ ਦੇ ਨਾਲ, ਫੌਜਾਂ ਦੇ ਸਹਿਯੋਗ ਦੇ ਨਾਲ ਖੂਹ ਬਣਾਇਆ ਗਿਆ ਸੀਗਾ। ਉਸੇ ਖੂਹ ਦੇ ਵਿੱਚ ਜਿਹੜੀਆਂ ਮੁਗਲਾਂ ਦੀਆਂ ਜਿਹੜੀਆਂ ਲਾਸ਼ਾਂ ਜਿਹੜੀਆਂ ਦਫਨਾਈਆਂ ਗਈਆਂ ਸਨ। ਤੇ ਇਹ ਜਿਹੜੀ ਨਿਸ਼ਾਨੀ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਗੁਰਦੁਆਰਾ ਸਾਹਿਬ, ਇਹ ਉਹੀ ਖੂਹ ਹੈ ਜਿਸ ਦੇ ਵਿੱਚ ਮੁਗਲਾਂ ਦੀਆਂ ਜਿਹੜੀਆਂ ਲਾਸ਼ਾਂ ਨੂੰ ਦਫਨਾਇਆ ਗਿਆ ਸੀ। ਤੇ ਇਸੇ ਦੇ ਜਗ੍ਹਾ ਦੇ ਨਾਲ ਹੀ ਜਿਹੜੀ ਤੁਸੀਂ ਦੇਖ ਸਕਦੇ ਹੋ ਇਸ ਪਾਸੇ ਜਿਹੜੀ ਇੱਕ ਬੇਰੀ ਹੈ, ਜਿੱਥੇ ਛੇਵੇਂ ਪਾਤਸ਼ਾਹ ਨੇ ਆਪਣਾ ਘੋੜੇ ਜਿਹੜੇ ਬੰਨੇ ਸੀਗੇ। ਉਹ ਬੇੜੀ ਵੀ ਜਿਹੜੀ ਬਹੁਤ ਵੱਡੀ ਜਿਵੇਂ ਵਿਸ਼ਾਲ ਬੇਰੀ ਬਣ ਚੁੱਕੀ ਹੈ, ਜਿਹਦੀਆਂ ਜੜ੍ਹਾਂ ਥੱਲੇ ਤੱਕ ਲੱਗੀਆਂ ਤੇ ਉਹ ਬੇਰੀ ਤੋਂ ਬੇਰੀ ਜਿਹੜੀ ਹੋਰ ਗਾਹਾਂ ਵਧੀ ਜਾਂਦੀ ਹੈ। ਬਹੁਤ ਹੀ ਜਿਹੜੀ ਪੂਜਨੀਕ ਧਰਤੀ ਆ ਜਿਹੜੀ ਇਹ ਦੇਖਣ ਵਾਲੀ ਆ। ਸੋ ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਇਸ ਜਗ੍ਹਾ ਦੇ, ਇਸ ਸਥਾਨ ਦੇ, ਇਸ ਗੁਰਦੁਆਰਾ ਸਾਹਿਬ ਦੇ ਤੇ ਇਸ ਬੇਰੀ ਦੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਆਓ ਜੀ। ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਜੀ।
ਅੰਮ੍ਰਿਤਪਾਲ ਜੀ, ਸਾਨੂੰ ਇੱਥੋਂ ਦੇ ਇਤਿਹਾਸ ਬਾਰੇ ਕੋਈ ਜਾਣਕਾਰੀ ਦਿਓ। ਜਿਹੜਾ ਤੁਹਾਡਾ ਪਿੰਡ ਹੈ ਇੱਥੇ ਮਹਿਰਾਜ, ਤੇ ਛੇਵੇਂ ਪਾਤਸ਼ਾਹ ਇੱਥੇ ਆਏ ਸਨ, ਤੇ ਇਹ ਬੇਰੀ ਦੇ ਜਿਹੜਾ ਇਤਿਹਾਸ ਬਾਰੇ ਸਾਨੂੰ ਕੋਈ ਦੱਸੋ।
ਇਹ ਬੇਰੀ ਦਾ ਜਿਹੜਾ ਇਤਿਹਾਸ ਹੈ ਜੀ, ਆਪਣਾ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨਾਲ ਜੁੜਿਆ ਹੋਇਆ ਜੀ।
ਜੀ।
ਜਦੋਂ ਇੱਥੇ ਮੰਨ ਲਓ ਮੁਗਲ ਫੌਜ ਨਾਲ ਜੰਗ ਹੋਈ ਸੀ, ਉਹਨਾਂ ਨੇ ਜਿਹੜੇ ਆਪਣੇ ਘੋੜੇ ਆ ਬੇਰੀ ਨਾਲ ਬੰਨੇ ਸੀਗੇ।
ਜੀ। ਠੀਕ ਹੈ ਜੀ।
ਉਦੋਂ ਦਾ ਇਹ ਇਤਿਹਾਸ ਆ, ਤੁਸੀਂ ਦੇਖ ਲਓ ਵੀ ਬਹੁਤ ਜਗ੍ਹਾ ਤੱਕ ਫੈਲ ਚੁੱਕੀ ਹੈ ਇਹ।
ਅੱਛਾ ਜੀ।
ਤੇ ਬਹੁਤ ਇਤਿਹਾਸਕ ਜਗ੍ਹਾ ਜੀ।
ਹੁਣ ਕਿਸ ਤਰ੍ਹਾਂ ਜੀ ਇੱਥੇ ਜਿਹੜਾ ਆਪਣੇ ਦਿਨ ਮਨਾਏ ਜਾਂਦੇ ਨੇ ਕਿ?
ਦਿਨ ਮੰਨ ਲਓ ਮੇਨ ਜੀ ਇੱਥੇ ਜਿਵੇਂ ਵਿਸਾਖੀ ਹੋ ਗਿਆ, ਮਾਘੀ ਦਾ ਮੇਲਾ ਲੱਗਦਾ।
ਜੀ।
ਬਾਕੀ ਵੈਸੇ ਵੀ ਸੰਗਤ ਆਉਂਦੀ ਰਹਿੰਦੀ ਹੈ ਜੀ।
ਜੀ। ਕਿੰਨੀ ਕੁ ਸਰਧਾ ਲੋਕਾਂ ਦੀ ਇੱਥੋਂ ਨੇੜੇ ਨੇੜੇ ਪਿੰਡਾਂ ਤੋਂ ਲੈ ਕੇ ਜਾਂ?
ਸ਼ਰਧਾ ਜੀ ਬਹੁਤ ਆ ਜੀ, ਇੱਥੇ ਆਸੇ ਪਾਸੇ ਜਿੰਨੇ ਵੀ ਪਿੰਡ ਆ ਲਗਭਗ ਸਾਰੇ ਹੀ ਇੱਥੇ ਆਉਂਦੇ ਆ, ਲੰਘਦੇ ਟੱਪਦੇ ਲੋਕ ਮੱਥਾ ਜ਼ਰੂਰ ਟੇਕ ਕੇ ਜਾਂਦੇ ਆ।
ਅੱਛਾ, ਮਨੋਕਾਮਨਾ ਪੂਰਨ ਹੁੰਦੀ ਇੱਥੇ।
ਹਾਂ, ਮਨੋਕਾਮਨਾ ਸੁੱਖਾਂ ਵੀ ਪੂਰੀਆਂ ਹੁੰਦੀਆਂ ਲੋਕਾਂ ਦੀਆਂ। ਇੱਥੇ ਜਿਵੇਂ ਮਕਾਨ ਬਣਾ ਜਾਂਦਾ ਗਾ ਕੋਈ, ਕੋਈ ਪਸ਼ੂ ਦਾ ਕਿੱਲੇ ਗੱਡ ਜਾਂਦੇ ਨੇ, ਨਿੰਮ ਬੰਨੇ ਹੋਏ ਆ।
ਜੀ।
ਲੋਕ ਆਪਣੀ ਸੁੱਖ ਸੁੱਖ ਜਾਂਦੇ ਤੇ ਪੂਰੀ ਹੋ ਜਾਂਦੀ ਹੈ।
ਜਿਵੇਂ ਦਿਨੋਂ ਦਿਨ ਆਪਾਂ ਦੇਖ ਰਹੇ ਹਾਂ ਜਿਹੜਾ ਆਪਣਾ ਇਤਿਹਾਸ ਆ ਸਿੱਖੀ ਦਾ ਲਾ ਲਈਏ ਜਾਂ ਗੁਰੂਆਂ ਪੀਰਾਂ ਦਾ, ਆਪਣਾ ਦਿਨੋਂ ਦਿਨ ਖਤਮ ਹੁੰਦਾ ਜਾ ਰਿਹਾ। ਇਸ ਵਿਸ਼ੇ ਤੇ ਕੀ ਕਹਿਣਾ ਚਾਹੋਗੇ ਆਪਾਂ ਨੂੰ ਸਾਂਭ ਸੰਭਾਲ ਬਾਰੇ?
ਇਸ ਵਿਸ਼ੇ ਤੇ ਇਹੀ ਹੈ ਜੀ, ਅੱਜ ਕੱਲ੍ਹ ਮੈਂ ਨਾ ਵੀ ਸਿੱਖੀ ਦਾ ਪ੍ਰਚਾਰ ਥੋੜ੍ਹਾ ਜਿਵੇਂ ਘਟਦਾ ਨਜ਼ਰ ਆ ਰਿਹਾ।
ਜੀ।
ਵੀ ਇਹ ਇੱਧਰਲੇ ਪਾਸੇ ਆਪਾਂ ਨੂੰ ਧਿਆਨ ਦੇਣਾ ਚਾਹੀਦਾ, ਗੁਰਦੁਆਰਾ ਸਾਹਿਬ ਵਿੱਚ ਵੀ ਨੌਜਵਾਨ ਪੀੜ੍ਹੀ ਨੂੰ ਨਾਲ ਜੋੜਨਾ ਚਾਹੀਦਾ, ਇਤਿਹਾਸ ਬਾਰੇ ਦੱਸਣਾ ਚਾਹੀਦਾ।
ਜੀ। ਜੀ। ਠੀਕ ਹੈ ਜੀ।
ਫੇਰ ਹੀ ਆਪਾਂ ਨਾਲ ਜੁੜ ਸਕਦੇ ਹਾਂ।
ਠੀਕ, ਬਹੁਤ ਬਹੁਤ ਧੰਨਵਾਦ। ਸੰਗਤ ਜੀ, ਇਹ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਜਿਹੜੀ ਬੇਰੀ, ਪੁਰਾਤਨ ਬੇਰੀ ਹੈ, ਘੱਟੋ ਘੱਟ ਮੇਰੇ ਹਿਸਾਬ ਨਾਲ ਲੱਗਦਾ ਵੀ ਇਹ 500 ਸਾਲ ਪੁਰਾਣੀ ਜਿਹੜੀ ਬੇਰੀ ਹੋਊਗੀ। ਸੋ ਆਪਾਂ ਦਰਸ਼ਨ ਕਰਦੇ ਹਾਂ ਇਸ ਬੇਰੀ ਦੇ, ਆਓ ਜੀ। ਆ ਤੁਸੀਂ ਦੇਖ ਸਕਦੇ ਹੋ, ਬੜੀ ਜਿਹੜੀ ਇੱਥੋਂ ਦੇ ਲੋਕਾਂ ਦੀ ਸੰਭਾਲ ਨਾਲ ਬੇਰੀ ਨੂੰ ਰੱਖਿਆ ਗਿਆ। ਬਹੁਤ ਹੀ ਵਿਸ਼ਾਲ ਬੇਰੀ ਆ, ਤਕਰੀਬਨ ਬਹੁਤ ਲੰਮੇ ਅਰਸੇ ਤੋਂ ਜਿਹੜੀ ਸਾਂਭ ਸੰਭਾਲ ਹੋਈ ਆ ਬੇਰੀ ਦੀ। ਆ ਦੇਖ ਸਕਦੇ ਹੋ ਤੁਸੀਂ ਮੇਰੇ ਪਿੱਛੇ, ਜਿਹੜੇ ਇਹਦੇ ਤਣੇ ਥੱਲੇ ਲੱਗ ਗਏ ਸੀ, ਦੁਬਾਰਾ ਫੇਰ ਹਰੇ ਹੋ ਗਏ। ਉਸੇ ਇੱਕ ਬੇਰੀ ਤੋਂ ਹੀ ਜਿਹੜੀ ਵੱਡੀ ਤਾਦਾਦ ਦੇ ਵਿੱਚ ਬਹੁਤ ਹੀ ਵੱਡਾ ਰੁੱਖ ਬਣ ਚੁੱਕਿਆ ਇਹ। ਤੇ ਜਿਹੜਾ ਸੰਗਤਾਂ ਵੀ ਇਸ ਪਿੰਡ ਦੀਆਂ ਬਹੁਤ ਜਿਹੜੀ ਸਤਿਕਾਰ ਨਾਲ ਇਸ ਬੇਰੀ ਦੀ ਸਾਂਭ ਸੰਭਾਲ ਕਰਦੀਆਂ ਨੇ। ਤੇ ਇੱਧਰ ਜਿਹੜੀ ਇਹ ਜਗ੍ਹਾ ਮੱਥਾ ਟੇਕਣ ਵਾਸਤੇ, ਇਸੇ ਜਗ੍ਹਾ ਤੇ ਛੇਵੇਂ ਪਾਤਸ਼ਾਹ ਜੀ ਨੇ ਜਿਹੜੇ ਆਪਣੇ ਘੋੜੇ ਬੰਨੇ ਸੀ। ਤੇ ਇੱਧਰ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ ਦੇ, ਇਹ ਜਿਹੜੇ ਇੱਥੇ ਸੁੱਖਾਂ ਪੂਰੀਆਂ ਹੁੰਦੀਆਂ ਲੋਕਾਂ ਦੀਆਂ, ਵਿਆਹ ਲੈ ਲਓ ਚਾਹੇ ਕੁਛ ਵੀ, ਤੇ ਇੱਥੇ ਫਿਰ ਲੋਕ ਜਿਹੜੀਆਂ ਸੁੱਖਾਂ ਚੜਾ ਕੇ ਸਿਹਰੇ ਬੰਨ੍ਹ ਕੇ ਜਾਂਦੇ ਨੇ ਤੇ ਬੜੇ ਲੋਕਾਂ ਦੀਆਂ ਜਿਹੜੀਆਂ ਇੱਥੋਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਕਿਉਂਕਿ ਬਹੁਤ ਹੀ ਜਿਹੜੀ ਧਰਤੀ ਜਿਹੜੀ ਸ਼ਕਤੀ ਆ। ਤੇ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਜਿਹੜੇ ਕੋਈ ਘਰ ਮਕਾਨ ਇੱਥੋਂ ਸੁੱਖ ਕੇ ਜਾਂਦਾ, ਜਦੋਂ ਘਰ ਮਕਾਨ ਬਣ ਜਾਂਦੇ ਨੇ ਤਾਂ ਫਿਰ ਇਸ ਜਗ੍ਹਾ ਤੇ ਆ ਕੇ ਮਕਾਨ ਬਣਾ ਕੇ ਜਾਂਦੇ ਨੇ। ਬੜੀ ਭਾਗਾਂ ਵਾਲੀ ਧਰਤੀ ਆ, ਸੁੱਖਾਂ ਪੂਰੀਆਂ ਹੁੰਦੀਆਂ ਨੇ। ਸੋ ਸੰਗਤ ਜੀ, ਇੱਕ ਵਾਰੀ ਜ਼ਰੂਰ ਇਸ ਪਵਿੱਤਰ ਜਿਹੜੇ ਸਥਾਨ ਦੇ ਜ਼ਰੂਰ ਦਰਸ਼ਨ ਕਰਕੇ ਜਾਓ, ਕਿਤੇ ਮੌਕਾ ਲੱਗੇ ਜਾਂ ਸਬੱਬ ਬਣੇ ਇਸ ਗੁਰੂ ਘਰ ਦੇ ਤੇ ਇਸ ਜਿਹੜੇ ਪਵਿੱਤਰ ਸਥਾਨ ਦੇ ਜਿੱਥੇ ਛੇਵੇਂ ਪਾਤਸ਼ਾਹ ਜੀ ਨੇ ਘੋੜੇ ਬੰਨੇ ਸੀ, ਇੱਕ ਵਾਰੀ ਜ਼ਰੂਰ ਦਰਸ਼ਨ ਕਰਕੇ ਜਾਇਓ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।